ਵਾਲਾ ਕੰਮ ਕਰਦਾ ਵੀ। ਯਾਰ, ਲੌਕ ਟੁੱਟ ਪਤਾ ਨਹੀਂ ਕਿੱਦਾਂ ਗਿਆ ਬ੍ਰੋ।
ਭੈਣ ਦੀ ਫੁੱਦੀ, ਉਹ ਜਿਹੜਾ ਹੈਗਾ ਨੀ ਇਹ ਨਵਾਂ ਆਇਆ ਗਿਆਨੀ ਜਿਹਾ।
ਹਾਂ।
ਮੁੰਡਾ ਜਿਹਾ ਪਤਲਾ ਜਿਹਾ।
ਲੋ ਵੀ ਗਾਇਸ, ਅੱਜ ਫੇਰ ਨੁਕਸਾਨ ਹੋ ਗਿਆ। ਮੈਨੂੰ ਲੱਗਦਾ ਮੈਨੂੰ ਆ ਖੋਲ੍ਹਣਾ ਪੈਣਾ ਅੱਗੇ। ਚੈਨ ਉਤਰ ਗਈ ਅੱਜ ਫੇਰ। ਕਦੇ ਕਦੇ ਨਾ ਸੁੰਨੇ ਰੋਡਾਂ ਤੇ ਔਖਾ ਹੋ ਜਾਂਦਾ, ਔਖਾ। ਨਟ ਕਿੱਦਾਂ ਖੋਲ੍ਹਣੇ ਆ, ਜੁਗਾੜ ਕਰਨਾ ਪੈਣਾ, ਜੁਗਾੜ। ਗਾਇਸ, ਆਪਣਾ ਮੋਟਰਸਾਈਕਲ ਬਹੁਤ ਅੱਗੇ ਖੜਾ ਆ। ਮੈਂ ਲੱਭਣ ਕੀ ਆਇਆ? ਮੈਂ ਲੱਭਣ ਆਇਆ ਲੌਕ। ਚੈਨ ਇੱਥੇ ਖੁੱਲੀ ਤੇ ਉਹ ਮੁੜਿਆ ਉਹਦਾ ਮੋੜ। ਕਦੇ ਕਦੇ ਨਾ ਤੁਹਾਨੂੰ ਫੀਲ ਹੁੰਦਾ ਕਿ ਹਾਂ ਯਾਰ, ਰੋਡ ਤੇ ਤੁਹਾਨੂੰ ਇਦਾਂ ਦੇ ਮਿਲ ਜਾਂਦੀਆਂ ਮੁਸ਼ਕਲਾਂ। ਜਿਹੜਾ ਲੌਕ ਆ ਉਹ ਪ੍ਰੋਪਰ ਜਾਂ ਤਾਂ ਲੱਗਾ ਨਹੀਂ ਮਕੈਨਿਕ ਤੋਂ ਤੇ ਜਾਂ ਕੁਛ ਤਾਂ ਹੈ, ਕਿਉਂਕਿ ਅੱਗੇ ਤਾਂ ਕਦੀ ਦਿੱਕਤ ਆਈ ਨਹੀਂ, ਫਸਟ ਟਾਈਮ ਇਦਾਂ ਦੀ ਦਿੱਕਤ ਆਈ ਆ। ਦੇਖੋ, ਮੁੰਡੇ ਨੂੰ ਸੱਦਿਆ ਆਪਾਂ ਹਰਮਨਵੀਰ ਨੂੰ, ਜੇ ਤਾਂ ਉਹ ਆ ਗਿਆ ਤਾਂ ਠੀਕ ਹੈ। ਜਦੋਂ ਮੈਂ ਮੋਟਰਸਾਈਕਲ ਘੁਮਾਇਆ ਇੱਥੇ, ਹਾਂ, ਇੱਥੋਂ ਘੁਮਾਇਆ ਮੋਟਰਸਾਈਕਲ। ਉਹ ਆ ਗਿਆ ਹਰਮਨਵੀਰ, ਆ ਗਿਆ, ਉੜਦਾ ਹੀ ਆਉਣ ਡਿਆ। ਦੇਖੋ, ਸ਼ੂਕਦਾ ਹੀ ਆਉਂਦਾ ਪੂਰਾ। ਇੱਥੇ ਹੀ ਰੁਕ ਜਾ, ਇੱਥੇ ਹੀ। ਉਹ ਆ ਗਿਆ ਕੱਲੂ ਕਾਲੀਆ। ਮੈਂ ਤਾਂ ਲੌਕ ਲੱਭਣ ਡਿਆ ਇੱਥੇ, ਜੇ ਲੌਕ ਮਿਲ ਜਾਂਦਾ ਤਾਂ ਫਿਰ। ਥੋੜਾ ਸਾਈਡ ਤੇ ਕਰਕੇ ਲਾ। ਮੈਂ ਕਿਹਾ ਸਾਈਡ ਤੇ ਲਾ ਲਾ ਇਹਨੂੰ ਤੂੰ ਭੋਰਾ, ਗੱਡੀ ਗੁੱਡੀ ਲੰਘਣੀ ਕੋਈ। ਕੁਛ ਨਹੀਂ, ਉਹਦਾ ਲੌਕ ਡਿੱਗ ਗਿਆ ਯਾਰ ਵਿੱਚੋਂ। ਗੋਟੀ ਨਹੀਂ, ਉਹ ਗੋਟੀ ਨਾਲ ਖੁੱਲਣਾ ਉਹ। ਮੈਂ ਰੱਖਦਾ 8 ਨੰਬਰ ਗੋਟੀ ਇੱਕ ਪੱਕੀ ਬੈਗ 'ਚ, ਜਿੱਦਾਂ ਦੇ ਹਾਲਾਤ। 8 ਨੰਬਰ ਗੋਟੀ ਕੱਢ ਲੂੰ। ਇੱਥੇ ਲੈ ਆ, ਇੱਥੇ ਭੁੰਜੇ ਰੱਖ ਲਾ।
ਕੀ ਆ, ਝੋਲਾ ਉੱਡ ਗਿਆ ਈ। ਆ ਤਾਰ ਲੱਭ ਕੇ ਲਿਆਂਦੀ, ਮੈਂ ਕਿਹਾ ਤਾਰ ਦਾ ਜੁਗਾੜ ਕਰ ਦਾਂਗੇ। ਇਹ ਸਾਡਾ ਹਰਮਨ ਵੀ ਨਡਾਲੇ ਤੋਂ, ਇਹ ਆਇਆ ਬੜੀ ਰੂਪ ਰਮਾ ਕੇ ਆਉਂਦਾ ਹੋਇਆ ਆਇਆ ਇਹ। ਆਹ ਖੋਲਣਾ ਵੀਰ ਆਪਾਂ ਗੱਡੀ। ਇਹ ਆਪਾਂ ਮੋਟਰਸਾਈਕਲ ਵਾਲਾ ਸੱਦਿਆ, ਇਹ ਮੋਟਰਸਾਈਕਲ ਵਾਲਾ ਕੰਮ ਕਰਦਾ ਵੀ। ਯਾਰ ਲੌਕ ਟੁੱਟ ਪਤਾ ਨਹੀਂ ਕਿੱਦਾਂ ਗਿਆ ਬ੍ਰੋ।
ਉਹ ਜਿਹੜਾ ਹੈਗਾ ਨੀ ਇਹ ਨਵਾਂ ਆ ਗਿਆਨੀ ਜਿਹਾ।
ਹਾਂ।
ਮੁੰਡਾ ਜਿਹਾ ਪਤਲਾ ਜਿਹਾ। ਸਾਰਾ ਸਮਾਨ ਖਿਲਾਰ ਛੱਡਿਆ ਭੈਣ ਚੋਦ।
8 ਨੰਬਰ ਗੋਟੀ ਲੱਭ।
ਓਏ 8 ਸਾਲ ਲੋ ਲੰਡ ਭਾਈ ਤੇ ਮੈਂ ਕਹਿਣਾ ਸਮਾਨ ਨਹੀਂ ਵਿੱਚ।
ਆ ਫੜਾਈ ਕਿਹੜੀ ਹੈ ਤੇਰੇ ਹੱਥ 'ਚ ਫੜੀ?
ਆਹ ਥੋੜੀ ਲੱਗਣੀ। 10 ਆਹ ਨਹੀਂ। 9 ਲਾ ਕੇ ਦੇਖੋ।
ਉਹ ਨਹੀਂ ਨਹੀਂ ਬ੍ਰੋ।
ਮੈਂ ਭਾਈ ਨੂੰ ਕਹਿਆ ਕਿ ਸਮਾਨ ਨਹੀਂ ਭਾਈ। 7।
ਇਹਨੂੰ ਸਾਲੀ 8 ਹੀ ਲੱਗਣੀ ਆ।
ਮੈਂ ਭਾਈ ਨਾਲ।
ਰੁਕ ਜਾ, ਤੈਨੂੰ ਪਤਾ, ਰੁਕ ਜਾ 1 ਮਿੰਟ, ਸਬਰ ਕਰ।
ਯਾਰ ਭਾਈ, ਸਮਾਨ ਸਾਡਾ ਗਵਾ ਗਿਆ ਭੈਣ ਦਾ।
ਕਿੱਥੇ ਗਿਆ ਉਹ ਸਮਾਨ ਗਵਾ ਕੇ? ਹੈਂ? ਇੰਨਾ ਤੱਤਾ ਸਵਾਹ ਚੱਕੀ ਫਿਰਦਾ ਤੂੰ ਸਵੇਰੇ ਸਵੇਰੇ। ਤੂੰ ਦੇਖ ਕੇ ਨੀ ਤੁਰਿਆ ਉੱਥੋਂ? ਆਹ ਲੱਭ ਗਈ, ਲੱਭ ਗਈ।
ਅੱਠ ਤੇ
8 ਹੀ, 8 ਹੀ। ਹੈਗਾ, ਹੈਗਾ, ਸਾਰਾ ਜੁਗਾੜ ਹੈਗਾ ਤੈਨੂੰ। ਐਂਟਰ ਕਰਾਈ ਇਹਨਾਂ ਨੂੰ।
ਸਾਡੇ ਕੋਲ ਹੀ ਆਂਦੇ ਆ।
ਆ ਫੜ ਯਾਰ ਫੋਨ, ਆਹੋ।
ਕੈਮਰੇ ਕਿੱਥੇ ਲਾਉਣੇ?
ਹੈਂ? ਤੂੰ ਜਾਣਾ? ਹਾਂ। ਕੈਮਰੇ ਲਾਉਣ ਸਾਡੇ ਨਾਲ। ਇੱਧਰ ਬਣਾ, ਗਾਲਾਂ ਹੀ ਆ ਅੱਜ ਤਾਂ। ਦੂਜੇ ਰੋਕ ਬਣਾਈ ਜਾਂਦਾ ਉਹ ਵੱਡਾ ਤੂੰ ਬਲੌਗਰ ਬਣਿਆ ਫਿਰਦਾ।
ਮੈਂ ਨਹੀਂ ਉਹ, ਆਪਾਂ ਇਲੈਕਟ੍ਰੀਸ਼ੀਅਨ ਹੀ ਆ।
ਹਰਮਨ ਵੀਰਾ ਬਹੁਤ ਗੰਦੀਆਂ ਗਾਲਾਂ ਕੱਢਦਾ ਜਨਤਾ ਨੂੰ, ਪਤਾ ਨਹੀਂ ਕਿਉਂ ਕੱਢਦਾ ਇੰਨੀਆਂ ਗੰਦੀਆਂ ਗਾਲਾਂ। ਇਹ ਦਿਖਾਉਣਾ ਤੂੰ ਆਹ।
ਯਾਰ ਨਹੀਂ, ਮੈਂ ਬੰਦ ਕਰ ਦੇ ਲੱਗਾ, ਨਹੀਂ ਬੰਦ।
ਬਹੁਤ ਮਿਹਨਤ ਵਾਲਾ ਕੰਮ ਆ ਇਹ ਵੀਰ ਜੀ, ਵਲੌਗ ਸ਼ੂਟ ਹੀ ਕਰਨਾ ਕਿਤੇ ਕੰਮ ਸੌਖਾ ਆ? ਉਸਤਾਦ ਨੂੰ ਵੀ ਪੈਂਦੀ ਸੱਟੇ ਫੋਨ ਲਾਉਣ ਲੱਗ ਪਿਆ, ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢ ਕੇ ਨਾ। ਪੰਗਾ ਪਤਾ ਕੀ ਪਿਆ, ਦੇਖੀਂ ਹੁਣ ਕੀ ਚੱਕਰ ਪਿਆ। ਇਹ ਜਾਂ ਤਾਂ ਲੌਕ ਨਹੀਂ ਸਹੀ ਲੱਗਾ ਇੱਥੇ, ਇੰਨਾ ਸ਼ੁਕਰ ਮੈਂ ਲਾਗੇ ਸੀ ਹਲੇ ਤੁਹਾਡੇ ਇੱਥੇ, ਜੇ ਮੈਂ ਕਿਤੇ ਰਾਹ 'ਚ ਹੁੰਦਾ ਫੇਰ।
ਫੇਰ ਵੀ ਆ ਜਾਣਾ ਸੀ ਭਾਈ ਯਾਰ, ਇਹ ਕਿੱਦਾਂ ਦੀਆਂ ਗੱਲਾਂ।
ਤੇ ਆ ਜਾਣਾ ਤੁਸੀਂ, ਹੈਂ?
ਫੇਰ ਆ ਜਾਣਾ, ਗੱਡੀ 'ਚ ਸਮਾਨ ਲੱਦਣ ਦੇ ਸੀ ਅਜੇ। ਯਾਰ ਮੈਂ ਕਰ ਦੇ ਲੱਗਾ।
ਓਹੋ, ਭੈਣ ਚੋ ਗਰਾਰੀ ਖੁੱਲ ਕੇ ਡਿੱਗੀ ਆ ਉੱਥੇ।
ਫੁੱਲ ਲਾਣ।
ਉੱਤੇ ਉੱਤੇ ਡਿੱਗੀ ਬ੍ਰੋ, ਖੜਾਕਾ ਬਹੁਤ ਜ਼ੋਰ ਦੀ ਆ, ਚੱਲ ਲੱਭਣ ਚੱਲੀਏ ਵੇ।
ਬੰਦ ਕਰ ਦੇ ਵਲੌਗ।
ਆ ਫੋਨ। ਚੱਕਰ ਪਤਾ ਕੀ ਪਿਆ ਉਸਤਾਦ ਜੀ, ਗਰਾਰੀ ਖੁੱਲ ਕੇ ਡਿੱਗੀ ਵਿੱਚੋਂ। ਠੀਕ ਆ, ਵੈਸੇ ਸਿਰਾ ਹੀ ਹੋ ਗਈ ਅੱਜ ਤਾਂ ਹਰਮਨ ਸਿਆਂ।
ਆਇਓ ਫਿਰ।
ਡਿੱਗੀ ਇੱਥੇ ਹੀ ਆ, ਮੈਂ ਉਹੀ ਲੱਭਣ ਗਿਆ ਸੀ, ਮੈਂ ਇਹ ਸੋਚਣ ਡਿਆ ਡਿੱਗਾ ਕੀ ਆ, ਖੜਾਕਾ ਬਹੁਤ ਜ਼ੋਰ ਦੀ ਹੋਇਆ।
ਨਵੀਂ ਪਾ ਲਾਂਗੇ।
ਤੂੰ ਜਾਂ ਤਾਂ ਉੱਧਰ ਦੇਖ ਜਾਂ ਇੱਧਰ, ਤੂੰ ਉੱਧਰ ਦੇਖ ਲਾ। ਤੂੰ ਇੱਧਰ ਦੇਖ, ਮੈਂ ਉੱਧਰ ਦੇਖਦਾ। ਪਤਾ ਕੀ, ਇੱਧਰ ਮੈਂ ਦੇਖਦਾ ਗਿਆ, ਮੈਂ ਇਹੀ ਸੋਚ। ਤੋ ਫਾਈਨਲੀ ਗਾਇਸ, ਗਰਾਰੀ ਤਾਂ ਆਪਾਂ ਨੂੰ ਨਹੀਂ ਲੱਭੀ, ਆਪਾਂ ਫਿਰ ਵੀ ਹੁਣ ਜਾ ਰਹੇ ਹਾਂ ਨਡਾਲੇ ਨੂੰ। ਨਡਾਲਾ ਇੱਥੋਂ 2 ਕਿਲੋਮੀਟਰ ਤੇ ਆ ਬਸ। ਨਿਕਲ ਰਹੇ ਹਾਂ ਹੁਣ, Harman ਵੀਰਾ ਆਇਆ ਸਾਡੇ ਨਾਲ ਹੈਲਪ ਕਰਨ ਸਾਡੀ। ਚਲੋ ਤੁਹਾਨੂੰ ਹੁਣ ਮਿਲਦੇ ਹਾਂ ਅੱਗੇ, ਦੇਖਦੇ ਗਰਾਰੀ ਮਿਲਦੀ ਕਿ ਨਹੀਂ ਮਿਲਦੀ, ਚੈੱਕ ਕਰਦੇ ਹਾਂ। ਮੈਂ ਤਾਂ ਤਾਰ ਵੀ ਚੱਕੀ ਇੱਥੇ ਬੰਨ੍ਹਣ ਵਾਸਤੇ ਉਹਨੂੰ।
ਪਾ ਲਓ ਮੋਢੇ ਤੇ।
ਤੋ ਗਾਇਸ, ਟਾਈਮ ਤੁਸੀਂ ਦੇਖ ਸਕਦੇ ਆ, ਹੁਣ ਸਾਡਾ ਜੁਗਾੜ ਹੋਇਆ ਵਾ। ਗਰਾਰੀ ਸਾਨੂੰ ਕਪੂਰਥਲੇ ਮਿਲੀ ਅੱਜ, ਤੇ ਜੁਗਾੜ ਦੇਖ ਲਓ ਤੁਸੀਂ, ਪੂਰਾ ਐਂਡ ਆ। ਆ ਭਾਜੀ ਹੁਣਾਂ ਨੇ ਬਹੁਤ ਸਾਥ ਦਿੱਤਾ, ਰਿੱਕੀ ਭਾਜੀ ਹੁਣੀ ਪਹੁੰਚ ਗਏ ਆ ਸਾਡੇ ਕੋਲ ਨਡਾਲੇ। ਤੇ ਉਹ ਇੱਕ ਵੇਸਣ ਜਿਹਾ ਵੀ ਆਉਂਦਾ ਤੁਰਿਆ, ਉਹ ਦੇਖੋ। ਆਏ ਭਾਜੀ, ਸਤਿ ਸ੍ਰੀ ਅਕਾਲ। ਤਾਂ ਮਿਲਦੇ ਆ ਗਾਇਸ, ਹੁਣ ਘਰੇ ਪਹੁੰਚ ਜਾਈਏ ਪਹਿਲਾਂ। ਹਾਂਜੀ ਗਾਇਸ, ਕੀ ਹਾਲ ਚਾਲ? ਇਹ ਨੈਕਸਟ ਡੇ ਆ। ਅੱਜ ਅਸੀਂ ਕਰ ਰਹੇ ਹਾਂ ਇਹਦੀ ਵਾਇਰਿੰਗ, ਉਹ ਸੈੱਟ ਕਰ ਰਹੇ ਹਾਂ। ਇਹਨੂੰ ਲੌਕ ਮੰਗਾਇਆ ਸੀ। ਕਈ ਮੈਨੂੰ ਵੀਰ ਕੱਲ੍ਹ ਦੁਕਾਨ ਵਾਲੇ ਕਹਿਣ ਕਿ ਇਹ ਮਿਲਦਾ ਨਹੀਂ, ਇਹ ਮਿਲ ਜਾਂਦਾ ਬਾਈ, ਸਭ ਕੁਝ ਮਿਲ ਜਾਂਦਾ ਆ ਸ਼ੋਪਾਂ ਤੋਂ, ਬਸ ਨਾ ਹੋਵੇ ਉਹ ਗੱਲ ਵੱਖਰੀ ਆ। ਪੂਰਾ ਚੈਨ ਸੈੱਟ ਲੈਣ ਦੀ ਜ਼ਰੂਰਤ ਨਹੀਂ, ਇਹ ਅਲੱਗ ਪਾਰਟ ਵੀ ਮਿਲ ਜਾਂਦਾ ਆ ਜੋ ਕਿ ਇੱਥੇ ਲੱਗਦਾ ਆ। ਆਹ ਦੇਖੋ, ਕੱਲ੍ਹ ਵੀ ਅਸੀਂ ਆਹ ਜੀ ਪਾਰਟ ਅਲੱਗ ਹੀ ਲਿਆ ਹੋਇਆ ਹੈ ਕਿ ਕੱਲ੍ਹ ਹੀ ਖਰੀਦਿਆ, ਕਪੂਰਥਲਿਓਂ ਖਰੀਦਿਆ ਸੀ ਇਹ। ਤੇ ਅੱਜ ਜਿਹੜਾ ਪਾਰਟ ਆ, ਇਹ ਹੁਣ ਅਸੀਂ ਚੇਂਜ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਆ, ਮਤਲਬ ਕੱਲ੍ਹ ਰਾਤੀ ਜੁਗਾੜ ਕੀਤਾ ਜੀ। ਇੱਥੇ ਅਸੀਂ ਹੁਣ ਪਲਾਸ ਵਗੈਰਾ, ਤੁਹਾਡੇ ਕੋਲ ਟੂਲ ਹੋਣੇ ਚਾਹੀਦੇ ਸਾਰੇ, ਉਹਦਾ ਕੋਈ ਇਸ਼ੂ ਨਹੀਂ ਹੈਗਾ, ਪਾਰਟ ਤੁਹਾਨੂੰ ਮਿਲ ਜਾਂਦਾ ਹੈ। ਬਟ ਕੱਲ੍ਹ ਦੀ ਸਾਡੀ ਚੈਨ ਬਹੁਤ ਗੰਦੀ ਹੋਈ ਪਈ, ਇਹਨੂੰ ਚੈਨ ਸਪਰੇਅ ਕਰਦੇ, ਸੁੱਕੀ ਪਈ ਹੈ ਪੂਰੀ। ਸੋ ਆਹ ਦੇਖ ਸਕਦੇ ਸਾਡਾ ਜੁਗਾੜ ਪੂਰਾ ਸੈੱਟ ਬੈਠਾ ਰਾਤ ਦਾ। ਬਟ ਮੈਂ ਅੱਜ ਕੰਮ ਤੇ ਨਹੀਂ ਲੈ ਗਿਆ ਬਾਈਕ ਨੂੰ, ਕਿਉਂਕਿ ਬਾਈਕ ਦਾ ਬਹੁਤ ਔਖਾ ਹੋ ਜਾਂਦਾ ਹੈ ਬਾਈਕ ਤੋਂ ਬਿਨਾਂ। ਆਹ ਦੇਖੋ, ਲੌਕ ਵੀ ਮਿਲ ਗਿਆ ਐਕਸਟਰਾ। ਕਈ ਮੇਰੇ ਵੀਰ ਨਾ ਸ਼ੋਪ ਵਾਲੇ, ਪਲੀਜ਼ ਰਿਕੁਐਸਟ ਹੀ ਆ, ਤੁਸੀਂ ਇੱਦਾਂ ਨਾ ਗਾਈਡ ਕਰਿਆ ਕਰੋ ਕਿ ਤੁਹਾਡੀ ਚੀਜ਼ ਵਿਕਦੀ ਹੋ ਜਾਵੇ। ਤੁਸੀਂ ਇਹ ਕਿਹਾ ਕਰੋ ਕਿ ਇਹ ਮਿਲ ਜਾਂਦਾ, ਸਾਡੇ ਕੋਲ ਹੈ ਨਹੀਂ, ਤੁਸੀਂ ਸਾਡੇ ਕੋਲ ਚੈਨ ਸੈੱਟ ਲੈ ਸਕਦੇ ਆ, ਠੀਕ ਹੈ ਨਾ? ਇਹ ਗੱਲ ਹੁੰਦੀ ਹੈ। ਮੇਰੇ ਤੋਂ ਉਸ ਟਾਈਮ Video ਨਹੀਂ ਬਣੀ, ਨਹੀਂ ਤਾਂ ਤੁਹਾਨੂੰ ਮੈਂ Video ਦਿਖਾਉਣੀ ਸੀ। ਚਲੋ ਪਹਿਲਾਂ ਇਹਨੂੰ ਓਪਨ ਕਰ ਲਈਏ, ਫਿਰ ਮਿਲਦੇ ਤੁਹਾਨੂੰ ਲਗਾ ਕੇ।
ਡੀਜੇ ਦੂਜੇ ਵੀ 10 ਵਜੇ ਤੋਂ ਵੱਧ ਨਹੀਂ ਚੱਲਣਾ।
ਆਹੋ, ਫਿਰ ਉਹਨਾਂ ਨੇ ਆਪਣਾ ਕਰਨਾ ਹੀ ਆ।
ਆਪਣੇ ਕਾਫੀ ਤੁਹਾਨੂੰ ਪਤਾ ਅੱਜ ਕੱਲ੍ਹ ਚੱਲ ਰਿਹਾ ਆ, ਬਹੁਤ ਜ਼ਿਆਦਾ ਲੜਾਈ ਹੋ ਰਹੀ ਹੈ ਪਾਕਿਸਤਾਨ ਤੇ ਇੰਡੀਆ ਦੇ ਵਿੱਚ। ਬਹੁਤ ਜ਼ਿਆਦਾ ਮਤਲਬ ਮੁਸ਼ਕਿਲ ਦਾ ਸਾਹਮਣਾ ਆ ਇਹ। ਜੇ ਤੁਸੀਂ ਵੀ ਮੇਰੇ ਵੀਰ ਭਰਾ ਆਪਣਾ ਸੌਦਾ ਵਗੈਰਾ ਜਾਂ ਕੋਈ ਪੈਸਾ ਵਗੈਰਾ, ਪਲੀਜ਼ ਆਪਣੇ ਥੋੜ੍ਹੇ ਬਹੁਤੇ ਪੈਸੇ ਘਰੇ ਰੱਖੋ ਜੋ ਕਿ ਤੁਹਾਡੀ ਜ਼ਰੂਰਤ ਪੂਰੀ ਕਰ ਸਕਣ। ਤੇ ਫਿਲਹਾਲ ਆਪਾਂ ਹੁਣ ਨਟ ਲਗਾ ਰਹੇ ਹਾਂ। ਲੋਕ ਆਪਣਾ ਹੋ ਗਿਆ, ਇੱਕ ਹੱਥ ਨਾਲ ਨਟ ਤੇ ਇੱਕ ਹੱਥ ਨਾਲ ਆਪਾਂ ਫੋਨ। ਆ ਦੇਖੋ, ਪਹਿਲਾਂ ਇਹਨੂੰ ਟਾਈਟ ਕਰ ਲਈਏ ਚੰਗੀ ਤਰ੍ਹਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ ਅੱਗੇ। ਬਹੁਤ ਪਰੇਸ਼ਾਨ ਹੋਇਆ ਵੀਰ ਕੱਲ੍ਹ ਮੈਂ। ਅੱਜ ਨੈਕਸਟ ਡੇ ਆ, ਟਾਈਟ ਕਰ ਲਈਏ। ਮੈਂ ਤਾਂ ਬਾਈਕ ਵੀ ਨਹੀਂ ਧਵਾਇਆ ਆਪਣਾ, ਬੜੇ ਦਿਨ ਹੋ ਗਏ। ਵਾਹਿਗੁਰੂ, ਹੇ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ, ਹੁਣ ਨਾ ਇਹ ਖੁੱਲੇ ਪਲੀਜ਼। ਅਸੀਂ ਇਸੇ ਕਰਕੇ ਐਕਸਟਰਾ ਗਰਾਰੀ ਮੰਗਾ ਲਈ ਆ। ਆਹ ਦੇਖ ਸਕਦੇ ਤੁਸੀਂ ਓਰੀਜਨਲ ਗਰਾਰੀ, ਠੀਕ ਹੈ ਜੀ, R15 ਦੀ ਹੈਗੀ, R15 ਤੇ ਉਹਨੂੰ ਲੱਗ ਜਾਣਾ ਸੇਮ ਸੇਮ। ਚਲੋ ਜੀ, ਹੁਣ ਪਰਮਾਤਮਾ ਮਿਹਰ ਰੱਖੇ। ਸੋ ਅਗਲੀ ਵੀਡੀਓ ਤੁਹਾਨੂੰ ਨੈਕਸਟ ਆਏਗੀ, ਸੋ ਦੇਖਦੇ ਕਿਸ ਰਿਲੇਟਡ ਬਣਾਉਣੀ ਆ। ਸੋ ਚੈਨਲ ਨੂੰ ਜਲਦੀ ਜਲਦੀ ਜਾ ਕੇ ਸਬਸਕ੍ਰਾਈਬ ਕਰ ਦਿਓ। ਸੋ ਮਿਲਦੇ ਹਾਂ ਗਾਇਸ ਤੁਹਾਨੂੰ ਅੱਗੇ ਹੁਣ next video. Take care guys, bye bye.